ਜੋਤ ਇਲਾਹੀ ਅਰਸ਼ਾਂ ਦੀ ਅਰਸ਼ਾਂ ਤੋਂ ਆਈ, ਉਹ ਧਰਤੀ ਦਾ ਕਣ ਕਣ ਬੋਲ ਪਿਆ, ਆ ਗਈ ਖੁਦਾਈ।
ਧਰਤੀ ਤੇ। ਧਰਤੀ ਤੇ।
ਖੁਸ਼ੀਆਂ ਵਿੱਚ ਆਸ਼ਿਕ ਲੋਕਾਂ ਨੇ ਅੱਡੀ ਨਾ ਲਾਈ, ਭਗਤੀ ਤੇ ਸ਼ਕਤੀ ਬੋਲ ਉੱਠੀ, ਕਹਿੰਦੀ ਹੋ ਗਿਆ ਚਿੱਤ
ਧਰਤੀ ਤੇ। ਪ੍ਰਸੰਨ ਮੇਰਾ।
ਧਰਤੀ ਕਹੇ ਜੋਤ ਮੇਰੀ, ਆਸਮਾਨ ਕਹੇ
ਚੰਨ ਮੇਰਾ।
ਕਹਿੰਦੇ ਮੇਰੇ ਹਜ਼ੂਰ ਦਾ ਜਦੋਂ ਪ੍ਰਕਾਸ਼ ਹੋਇਆ ਨਾ, ਜਿਹੜੀ ਦਾਈ ਦੇ ਹੱਥਾਂ ਦੇ ਵਿੱਚ ਹਜ਼ੂਰ ਦਾ ਜਨਮ ਹੋਇਆ, ਦਾਈ ਗਦਗਦ ਹੋ ਗਈ। ਚਾਰ ਚਫੇਰੇ ਪ੍ਰਕਾਸ਼ ਹੋ ਗਿਆ। ਦਾਈ ਭਾਨੀ ਘਰ ਘਰ ਵਧਾਈਆਂ ਦੇਣ ਲੱਗੀ। ਸੰਤੋਖ ਦਾਸ ਨੂੰ ਕਹਿਣ ਲੱਗੀ, ਸੰਤੋਖ ਤੈਨੂੰ ਵਧਾਈਆਂ ਹੋਣ। ਘਰ ਘਰ ਵਧਾਈਆਂ ਹੋਣ ਲੱਗੀਆਂ। ਮੇਰੇ ਹਜ਼ੂਰ ਦੀ ਸੋਭਾ ਬਚਪਨ ਤੋਂ ਹੀ ਚਾਰ ਚਫੇਰੇ ਫੈਲਣ ਲੱਗੀ। ਹਜ਼ੂਰ ਸੱਚੇ ਪਾਤਸ਼ਾਹ ਜਦੋਂ ਚਾਰ ਸਾਲ ਸਾਢੇ ਚਾਰ ਸਾਲ ਦੀ ਉਮਰ ਦੇ ਵਿੱਚ ਹੋਏ ਨਾ, ਤੇ ਮਾਤਾ ਕਰਮੋ ਦੇ ਸੁੱਤੇ ਹੋਏ ਭਾਗ ਜਗਾਏ। ਜਿਹੜੀ ਤੀਹ ਸਾਲ ਅੱਖਾਂ ਤੋਂ ਅੰਨੀ ਸੀ, ਇੱਕੋ ਵਾਰ ਚੇਤੇ ਕੀਤਾ ਤੇ ਮੇਰੇ ਹਜ਼ੂਰ ਨੇ ਅੱਖਾਂ ਦੇ ਉੱਤੇ ਹੱਥ ਰੱਖੇ ਤੇ ਆਖਿਆ, ਮਾਤਾ ਕਹਿ ਸੋਹੰਗ। ਸਾਢੇ ਚਾਰ ਸਾਲ ਦੀ ਉਮਰ ਦੇ ਵਿੱਚ ਸੋਹੰਗ ਸ਼ਬਦ ਉਚਾਰਿਆ ਸੀ। ਚੇਤੇ ਰੱਖਿਆ ਜੇ। ਚੇਤੇ ਮੈਂ ਤਾਂ ਕਹਿ ਰਿਹਾ ਕਿ ਅਸੀਂ ਸੁਣ ਕੇ ਗਾਂਹ ਬੱਚਿਆਂ ਨੂੰ ਵੀ ਦੱਸਾਂਗੇ ਆਪਣਿਆਂ ਨੂੰ ਕਿ ਸਤਿਗੁਰੂ ਨੇ ਸਾਡੇ ਨੇ ਇਹ ਕੁਛ ਕੀਤਾ। ਕਿਉਂਕਿ ਅੱਜ ਦੌਰ ਐਸਾ ਚੱਲ ਪਿਆ, ਮਾਫ ਕਰਿਆ ਜੇ, ਅਸੀਂ ਆਪਣੇ ਬੱਚਿਆਂ ਨੂੰ ਕੁਰਾਹੇ ਤੋਰਦੇ ਜਾ ਰਹੇ ਹਾਂ, ਇਤਿਹਾਸ ਨਾਲ ਨਹੀਂ ਜੋੜਦੇ। ਕਹਿੰਦੇ ਨੇ ਕਿ ਜਿਹੜੀ ਨਸਲ ਨੂੰ ਖਤਮ ਕਰਨਾ ਹੋਵੇ ਤੇ ਉਹਨੂੰ ਉਹਦੇ ਇਤਿਹਾਸ ਨਾਲ ਤੋੜ ਦਿਓ ਤੇ ਆਪਣੇ ਆਪ ਖਤਮ ਹੋ ਜਾਏਗੀ। ਸਾਢੇ ਚਾਰ ਸਾਲ ਦੀ ਉਮਰ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸੋਹੰਗ ਸ਼ਬਦ ਉਚਾਰਿਆ ਤੇ ਮਾਂ ਕਰਮ ਨੂੰ ਆਖਿਆ, ਮਾਂ ਕਹਿ ਸੋਹੰਗ। ਇੱਕ ਵਾਰੀ ਕਿਹਾ ਨਹੀਂ, ਦੂਜੀ ਵਾਰ ਫਿਰ ਆਖਿਆ, ਮਾਂ ਕਹਿ ਸੋਹੰਗ। ਦੂਜੀ ਵਾਰ ਨਹੀਂ ਆਖਿਆ। ਤੀਜੀ ਵਾਰ ਸਤਿਗੁਰਾਂ ਨੇ ਆਖਿਆ, ਮਾਤਾ ਤੀਸਰਾ ਬਚਨ ਖਾਲੀ ਨਾ ਜਾਣ ਦੇਈਂ ਜੇ, ਕਹਿ ਸੋਹੰਗ। ਕਹਿੰਦੇ ਜਦੋਂ ਤੀਸਰੀ ਵਾਰ ਆਖਿਆ ਤੇ ਸਾਰੇ ਬ੍ਰਹਮੰਡ ਦੇ ਵਿੱਚ ਸੋਹੰਗ ਦੀ ਧੁਨੀ ਜਾਗ ਪਈ। ਮਾਂ ਕਰਮੋ ਨੇ ਸ਼ਰਧਾ ਤੇ ਭਾਵਨਾ ਦੇ ਨਾਲ ਜਦੋਂ ਸੋਹੰਗ ਸ਼ਬਦ ਉਚਾਰਿਆ ਤੇ ਤੀਹ ਸਾਲ ਅੱਖਾਂ ਤੋਂ ਅੰਨੀ ਤੇ ਅੱਖਾਂ ਤੋਂ ਨਜ਼ਰ ਆਉਣ ਲੱਗ ਪਿਆ। ਮੇਰੇ ਹਜ਼ੂਰ ਦੀ ਸੋਭਾ ਆਉਣ ਲੱਗੀ। ਪੰਡਤ ਸ਼ਾਰਦਾ ਨੰਦ ਕੋ ਪੜ੍ਹਨੇ ਪਾਇਆ, ਪਰ ਸ਼ਾਰਦਾ ਨੰਦ ਨੇ ਪੜ੍ਹਾਇਆ ਨਹੀਂ। ਸ਼ਾਰਦਾ ਨੰਦ ਨੇ ਨਿਵੇਕਲਾ ਬਿਠਾ ਦਿੱਤਾ। ਇੱਕ ਦਿਨ ਗਏ, ਦੋ ਦਿਨ ਗਏ ਵਿਦਿਆਲੇ ਦੇ ਵਿੱਚ, ਤੀਜੇ ਦਿਨ ਜਦੋਂ ਪੰਡਤ ਸ਼ਾਰਦਾ ਨੰਦ ਨਾਲ ਦੇ ਸਾਥੀਆਂ ਨੂੰ, ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਲ ਦੇ ਸਾਥੀਆਂ ਨੂੰ ਪੜ੍ਹਾਵੇ ਤੇ ਸਤਿਗੁਰੂ ਨਾ ਪੜ੍ਹਾਵੇ, ਤੇ ਮੇਰੇ ਹਜ਼ੂਰ ਨੇ ਸਾਢੇ ਕੁ ਪੰਜ ਸਾਲ ਦੀ ਉਮਰ ਸੀ ਜਦੋਂ ਸ਼ਬਦ ਉਚਾਰਨ ਕੀਤਾ, ਪੜ੍ਹੀਐ ਗੁਣੀਐ ਨਾਮ ਸੁਨ ਸੁਣੀਐ ਅਨਭਾਉ ਭਾਉ ਨਾ ਦਰਸੈ।
ਕਹਿੰਦਾ ਪੰਡਤ ਜੀ, ਜਿਹੜੀ ਪੜ੍ਹਾਈ ਤੁਸੀਂ ਪੜ੍ਹਦੇ ਹੋ, ਬੇਸ਼ੱਕ ਤੁਸੀਂ ਬ੍ਰਿਜ ਭਾਸ਼ਾ ਦੇ ਹੋ, ਤੁਸੀਂ ਫਾਰਸੀ ਦੇ ਵਿੱਚ ਨਿਪੁੰਨ ਹੋ, ਪਰ ਮੈਨੂੰ ਉਹ ਪੜ੍ਹਾਈ ਪੜ੍ਹਾਇਆ ਜੇ ਜਿਹੜੀ ਇੱਥੇ ਵੀ ਕੰਮ ਆਵੇ ਤੇ ਦਰਗਾਹ ਦੇ ਵਿੱਚ ਵੀ ਕੰਮ ਆਵੇ। ਹੁਣ ਪੰਡਤ ਸ਼ਾਰਦਾ ਨੰਦ ਹੈਰਾਨ ਰਹਿ ਗਿਆ। ਪੰਡਤ ਸ਼ਾਰਦਾ ਨੰਦ ਨੇ ਆਪਣੇ ਵਿਦਿਆਲੇ ਦੇ ਵਿੱਚੋਂ ਕੱਢ ਦਿੱਤਾ ਤੇ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਇਹ ਸੰਸਾਰ ਦਾ ਮੋਹ ਲੱਗ ਗਿਆ। ਵੈਰਾਗ ਆਇਆ, ਨਿਵੇਕਲੇ ਬੈਠੇ ਨੇ। ਅੱਜ ਉਸ ਨਿਰੰਕਾਰ ਦੇ ਨਾਲ ਚਿੱਤ ਨੂੰ ਜੋੜਿਆ ਤੇ ਸ਼ਬਦ ਉਚਾਰਨ ਕੀਤਾ। ਮੇਰੇ ਹਜ਼ੂਰ ਨੇ ਉਸ ਨਿਰੰਕਾਰ ਨੂੰ ਆਖਿਆ ਕਿ ਮੈਂ ਤੈਨੂੰ ਪਹਿਲਾਂ ਕਿਹਾ ਸੀ ਕਿ ਮੈਂ ਇਸ ਸੰਸਾਰ ਤੇ ਜਾਣਾ ਨਹੀਂ ਚਾਹੁੰਦਾ। ਜਿੱਥੇ ਊਚ ਨੀਚ ਹੋਵੇ, ਜਿੱਥੇ ਛੂਤ ਛਾਤ ਦੀ ਬਿਮਾਰੀ ਹੋਵੇ, ਤੇ ਉਹ ਸੰਸਾਰ ਨੂੰ ਕਰਨਾ ਹੀ ਕੀ ਹੈ। ਪਰ ਹੁਣ ਜੇ ਤੂੰ ਆ ਕੇ ਆਪਣੇ ਭਗਤ ਦੀ, ਆਪਣੇ ਦਾਸ ਦੀ ਰੱਖਿਆ ਨਾ ਕੀਤੀ ਸੱਚੇ ਪਾਤਸ਼ਾਹ, ਤੇ ਯਾਦ ਰੱਖ ਆਉਣ ਵਾਲੇ ਸਮੇਂ ਦੇ ਵਿੱਚ ਤੇਰਾ ਕੋਈ ਨਾਮ ਲੈਣ ਵਾਲਾ ਨਹੀਂ ਹੋਏਗਾ। ਤੇ ਮੇਰੇ ਹਜ਼ੂਰ ਨੇ ਸ਼ਬਦ ਉਚਾਰਨ ਕੀਤਾ, ਨੀਚੋਂ ਊਚ ਕਰੈ ਮੇਰਾ ਗੋਬਿੰਦ ਕਾਹੂੰ ਤੇ ਨਾ ਡਰੈ। ਹੁਣ ਮੇਰੇ ਹਜ਼ੂਰ ਸੱਚੇ ਪਾਤਸ਼ਾਹ ਨੇ ਜਦੋਂ ਸ਼ਬਦ ਉਚਾਰਨ ਕੀਤਾ ਤੇ ਕਹਿੰਦੇ ਆਕਾਸ਼ਬਾਣੀ ਹੋਈ ਤੇ ਮੇਰੇ ਹਜ਼ੂਰ ਨੂੰ ਪੈਂਤੀ ਅੱਖਰੀ ਸਾਢੇ ਪੰਜ ਸਾਲ ਦੀ ਉਮਰ ਦੇ ਵਿੱਚ ਪ੍ਰਾਪਤ ਹੋਈ, ਜਿਹੜੀ ਅੱਜ ਪੈਂਤੀ ਅੱਖਰੀ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਇੱਕ ਸੌ ਇੱਕ ਤੋਂ ਲੈ ਕੇ ਚੌਦਾਂ ਸੌ ਤੀਹ ਅੰਗ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਉੱਤੇ ਪੈਂਤੀ ਅੱਖਰੀ ਦੇ ਵਿੱਚ ਨੇ। ਸਕੂਲਾਂ ਕਾਲਜਾਂ ਦੇ ਵਿੱਚ ਉਹ ਪੈਂਤੀ ਅੱਖਰੀ ਗੁਰਮੁਖੀ ਅੱਖਰੀ ਜਿਹੜੀ ਸਾਰਿਆਂ ਨੂੰ ਪੜ੍ਹਾਈ ਜਾਂਦੀ ਬੜਾ ਮਾਣ ਦੇ ਨਾਲ। ਇਹ ਮੇਰੇ ਹਜ਼ੂਰ ਦੀਆਂ ਰਹਿਮਤਾਂ ਨੇ।